ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ।
ਮੈਂ ਵੱਟਾ ਪਾਉਣ ਆਏ ਤੇ ਭਾਈ, ਜਿਹੜੀ ਦੁਬਾਰਾ ਬੀਜੀ ਕਣਕ ਆਪਾਂ ਨੇ
ਤੇ ਧੁੰਦ ਕਾਫੀ ਰਹਿੰਦੀ ਆ ਉਰੇ ਮੰਡ 'ਚ ਤਾਂ, ਦਰਿਆ ਕਰਕੇ, ਦਰਿਆ ਕਰਕੇ ਰਹਿੰਦੀ ਆ।
ਪਾਤੀ ਹੁਣ। ਇਹ ਉਤਰਨੀ ਆ ਗਿਆਰਾਂ ਸਾਢੇ ਗਿਆਰਾਂ। ਹਾਂ, ਇਹ ਦਰਿਆ ਕਰਕੇ ਹੀ ਆ ਆਪਣੇ। ਹੁਣ ਇਹਦੇ ਨਾਲ ਜ਼ਿਆਦਾ ਜਾਣਾ ਆਪਣੇ ਪਿੰਡ ਦਾ।
ਹੂੰ
ਆਪਾਂ ਨੂੰ ਆਇਆ ਨੂੰ ਵੀ ਅੱਧਾ ਘੰਟਾ ਹੋ ਗਿਆ ਹੈ ਕਿ ਨਹੀਂ?
ਹੂੰ
ਅੱਧਾ ਘੰਟਾ ਹੋ ਗਿਆ,
ਹੂੰ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ। ਇੱਕ ਹੋਰ ਭਾਈ, ਬਾਬੇ ਨਾਨਕ ਦੇ ਜਨਮ ਦਿਨ ਦੇ ਲੱਖ ਲੱਖ ਵਧਾਈਆਂ ਸਭ ਨੂੰ, ਗੁਰਪੁਰਬ ਦੀਆਂ।
ਹਾਂ, ਗੁਰਪੁਰਬ ਦੀਆਂ ਬਾਈ, ਤੇ ਮੁਬਾਰਕਾਂ ਬਾਈ ਸਾਰਿਆਂ ਨੂੰ।
ਆਹ
ਤੇ ਆ ਵੀ ਬਾਈ ਇੱਕ ਜਾਨਵਰ ਟੱਕਰਿਆ
ਆਹ ਕੱਲ ਹੈ ਨਹੀਂ ਸੀ,
ਆਹ ਰਾਤ ਹੀ ਤਾਰ ਕੇ ਗਿਆ ਸੱਪ,
ਆਹ ਰਾਤ ਆਰ ਕੇ ਗਿਆ ਇਹ।
ਦਸ ਫੁੱਟ ਦਾ ਹੋਣਾ ਹੈ, ਨੌ ਫੁੱਟ ਦਸ ਹੀ ਮੰਨ ਲੈ, ਦਸ ਹੀ ਹੋ ਗਿਆ, ਦਸ ਹੀ ਹੋ ਗਿਆ।
ਨੌ ਫੁੱਟ ਦਾ ਮੈਂ ਮਿਣਿਆ, ਨੌ ਫੁੱਟ ਦਾ, ਨੌ ਫੁੱਟ ਹੈ। ਹਾਂ, ਨੌ ਫੁੱਟ ਦਾ ਇਹ। ਦੇਖ, ਜੇ ਬੰਦੇ ਨੂੰ ਟੱਕਰ 'ਚ ਵੀ ਇਹੋ ਜਿਹਾ ਰਾਤ ਨੂੰ ਹੋ ਗਾਸ਼ ਖਾ ਕੇ ਕਰੂਗਾ।
ਹੂੰ ਖੜੱਪਾ ਲੱਗਦਾ ਪਿੱਛੇ, ਪਤਾ ਨਹੀਂ ਦੂਆ ਇਹ। ਵੈਸੇ ਖੜੱਪਾ ਇੰਨਾ ਲੰਬਾ ਹੁੰਦਾ ਨਹੀਂ, ਜੇ ਪੁਰਾਣਾ ਸੱਪ ਹੋਇਆ ਫਿਰ ਹੋਊਗਾ।
ਪੁਰਾਣੀ ਆ ਉਰੇ ਬਾਈ। ਆਹ ਜਿਹੜੀ ਆਹ ਆਹ ਸਿਰ ਹੈ ਨਾ ਇਹਦਾ, ਆਹ ਆਹ ਸਿਰ ਹੈ, ਅੱਖਾਂ ਵੀ ਉੱਕਣਾ ਹੀ ਹੈ।
ਹੂੰ ਹੂੰ ਮਸਲੇ ਆ ਦੇਖੋ, ਅੱਖਾਂ ਵੀ ਇਸ ਤਰ੍ਹਾਂ ਹੀ ਖੋਲ ਕੇ ਗਿਆ ਹੋਇਆ, ਪੂਰੀ ਉਹ ਕੰਜ ਤਾਰ ਗਿਆ ਨਾ।
ਹਾਂ, ਆਹ ਦੇ ਇਹ ਨਾ ਉਹ ਹੈ ਤੇਰਾ ਫਣ ਚੌੜਾ ਇਹਦਾ ਉੱਪਰ ਤੇ ਸਿਰ,
ਹੂੰ ਬੁੜਾ ਸੱਪ ਹੋਊ ਕੋਈ।
ਇਹਦਾ ਸਿਰ ਚੌੜਾ ਹੈ।
ਹੂੰ
ਡੱਡੂ ਖਾਂਦਾ ਸਿਰ ਨਹੀਂ ਪਤਲਾ ਹੁੰਦਾ ਉਹਦਾ।
ਡੱਡੂ ਖਾਣੇ ਪਰ ਆ ਵੀ ਨਹੀਂ ਹੁੰਦੀ ਜਿਹੜੀ ਇਹਦੇ ਕਾਲੇ ਜਿਹੇ ਧੱਬੇ।
ਆ ਜਿਹੜੇ ਪਰ ਚਟਾਕ ਇਹਦੇ ਵੀ ਨਹੀਂ, ਇਹ ਵੀ ਨਹੀਂ ਹੁੰਦੇ ਇਹਦੇ ਪਰ, ਜਿਹੜੇ ਆਹ ਉੱਪਰ ਇਹਦੇ ਹਨਾ।
ਹੂੰ ਕਾਲਾ ਏ ਚਟਾਕ
ਹਾਂ, ਵੈਸੇ ਹੈ ਖੜੱਪੇ ਹੀ ਉਹਦੇ, ਜਿੰਨੇ ਟੱਕਰੇ ਜਾਥੇ, ਜਿੰਨੇ ਵੀ ਟੱਕਰੇ ਉੱਪਰ ਖੜੱਪੇ ਹੀ ਟੱਕਰੇ ਉਹਦੇ ਹੈ।
ਡਾਕਰ ਖੜੱਪੇ ਹੀ ਯਾਰ, ਭਾਰਾ ਬਹੁਤ ਆ ਬਾਈ ਸੱਪ, ਦਸ ਨੌ ਫੁੱਟ ਦਾ ਦੇਖ ਲਓ ਕਿੱਡਾ
ਬਹੁਤ ਭਾਰਾ ਹੈ, ਨੌ ਫੁੱਟ ਦਾ ਹੈ ਬਾਈ ਇਹ। ਦੇਖ ਲੈ ਤੂੰ ਹਿਸਾਬ ਲਾ ਲਾ ਹੈ।
ਆ। ਜਿੰਦਾ ਕਿੰਨੇ ਫੁੱਟ ਦਾ ਜਿੰਦਾ? ਆਹ ਖੜੀ ਰੱਖੀ ਮਾੜਾ ਆਪਣੇ ਕੋਲ,
ਜਿੰਦਾ ਕਿਆ, ਮੈਂ ਤੈਨੂੰ ਦੱਸ ਦਿੰਦਾ ਕਿੰਨੇ ਫੁੱਟ ਦਾ ਇਹ, ਹੁਣ ਹੀ ਦੱਸ ਦਿੰਦਾ ਤੈਨੂੰ ਇਹ। ਮੈਂ ਇਹ ਖੜਦਾ ਹੁਣ ਇੱਥੇ ਤੇ ਫੜਨ ਦੇ ਮੈਨੂੰ ਇਹਨੂੰ।
ਤੋੜਨਾ ਲਈ ਪਈ ਰਹਿੰਦੇ ਆਏ ਹੋ।
ਤੋੜਦਾ ਨਹੀਂ, ਤੋੜਦਾ ਨਹੀਂ ਹੈਗਾ। ਲੈ ਅਜਾ ਵੀ ਫੁੱਟ ਇਹ ਥੱਲੇ ਪਿਆ ਧਰਤੀ ਪਰ, ਬਾਂਹ ਚੱਕੀ ਵੀ ਹੈ।
ਲੈ ਬਾਈ ਆ ਬਾਈ ਬਾਂਹ ਚੱਕੀ ਵੀ ਆਹ ਹਜੇ ਥੱਲੇ ਪਿਆ, ਫੁੱਟ ਤੇ ਥੱਜਾ ਨੌ ਫੁੱਟ ਦਾ ਹੋਊਗਾ, ਦੋ ਫੁੱਟ ਥੱਲੇ ਪਿਆ ਧਰਤੀ,
ਇਹ ਨੌ ਫੁੱਟ ਦਾ ਹੈ। ਹਾਂ, ਨੌ ਫੁੱਟ ਦਾ ਘੱਟ ਤੇ ਘੱਟ ਹੈ ਇਹ।
ਨੌ ਫੁੱਟ ਦਾ ਹੀ। ਹੂੰ ਨੌ ਫੁੱਟ ਦਾ ਸੱਪ
ਦੇਖ ਤਾਂ ਸਹੀ ਤੂੰ, ਲੈ ਆ ਬਿੱਜੇ ਤੇ ਬੜਾ ਹੈ। ਹਾਂ,
ਦੇਖ ਲੈ, ਸੱਤ ਕੁ ਫੁੱਟ ਦਾ ਮੰਜਾ ਹੁੰਦਾ, ਸੱਤ ਸਾਢੇ ਸੱਤ।
ਸਾਢੇ ਛੇ ਦਾ, ਸਾਢੇ ਸੱਤ, ਛੇ ਦਾ, ਸੱਤ ਦਾ ਹੁੰਦਾ ਇੱਥੇ ਰੱਖਦਾ ਅਗਲਾ ਬੜਾ ਮਿੰਜਾ।
ਹੂੰ
ਇਹਦੇ ਬਿੱਜੇ ਵੀਰੇ ਕਿੱਥੇ ਪਿਆ ਇਹ ਤਾਂ।
ਪਿਆ ਰਹਿਣ ਦੇ, ਚੱਲੀਏ ਹੋਰ।
ਚੱਲ ਦੇਖੀਏ ਜੇ ਬਈ ਪਾਣੀ ਲਾ ਦੀ ਉਹਨੂੰ ਪਹਿਲਾਂ।
ਹਾਂ ਮੈਂ ਦੇਖਦਾ, ਚੱਲ ਪਹਿਲਾਂ ਦੇਖੀ ਜਾ ਕੇ ਕਿਆ ਕਹਿੰਦੀ ਆ।
ਰੇਸ ਲੈਣਾ ਕਿਆ ਕਰਨਾ ਦੇਖਣਾ, ਕਹਿਣਾ ਕਿਆ, ਪਾਣੀ ਮੰਗਦੀ ਆ ਉਹ।
ਬਾ ਫਿਰ ਉਹਨੂੰ ਚਲਾ ਮੋਟਰ ਅੱਜ,
ਗੈਲੇ ਗੰਨੇ ਭਰ ਦਈਏ ਉਹਨੂੰ, ਬਬੂਲਾਂ ਨੂੰ ਤਵੀਆਂ ਪਾ ਦੇ ਨਾ। ਆਹ ਕਿਆ ਕਹਿੰਦੇ ਇਹਨੂੰ, ਤਵੀਆਂ ਪਾਈਏ ਕਿ ਰੂਟਾ ਬੀਟਰ ਦੇ?
ਰੂਟਾਵੀਟਰ ਨਾਲ ਮਾਰਨਾ, ਰੂਟਾਵੀਟਰ ਹੀ ਮਾਰ ਦੇਣਾ
ਜੇ ਸੱਤ ਸੱਤ ਤਵੀਆਂ ਹੀ ਮਾਰ ਦਈਏ। ਹਾਂ ਚਾ ਰੂਟਾ ਬੀਟਰ ਮਾਰ ਦੇ।
ਰੂਟਾਵੀਟਰ।
ਰੂਟਾ ਬੀਟਰ ਆਪਣਾ ਕਿਆ ਘੁੰਮ ਜਾਂਦਾ ਰਵਾਣਾ ਚ?
ਹੂੰ ਹੂੰ ਇੱਕ ਕਿਆਰੇ 'ਚ ਨਹੀਂ ਘੁੰਮਦਾ, ਛੋਟਾ ਪਾ ਲੂੰਗਾ ਇਹ, ਗੱਗੇ ਵਾਲਾ ਪਾ ਲੈਣਾ ਸੱਤ ਫੁੱਟਾ,
ਘੁੰਮਦਾ ਨਹੀਂ ਯਾਰ। ਇੱਧਰ ਲਾਗ ਵਾਲੇ ਚ ਘੁੰਮਦਾ, ਲਾਗ ਵਾਲੇ ਮੈਂ ਘੁੰਮਦਾ ਜਿਹੜਾ ਇੱਧਰ ਸਵਰਨ ਕਿੰਨੀ ਹੈ ਉੱਧਰ ਘੁੰਮਦਾ।
ਉਹ ਵੀ ਘੁੰਮਦਾ ਏ। ਹੂੰ
ਬਸ ਫਿਰ ਨੌ ਹੀ ਲੈ ਚੱਲ, ਉਹ ਤੋਂ ਰੇਤੇ ਮੈਂ ਘੁੰਮਦਾ ਹੀ ਹੈ।
ਹੂੰ ਹੂੰ ਘੁੰਮਦਾ ਉਹ ਚ ਵੀ।
ਜਿਹੜਾ ਇੱਕ ਕਹਿ ਮੈਂ ਨਹੀਂ ਘੁੰਮੂ, ਉਹ ਨਹੀਂ ਖੜਦੀ। ਇੱਧਰ ਉਹਦੀ ਕੰਧ ਕਿੰਨੀ ਅੱਜ ਇਹੀ ਕੰਮ ਕਰ, ਅੱਜ ਆਪਣਾ ਕਣਕ ਬੀਜ ਲਾ ਜਿਹੜੀ ਰਹਿੰਦੀ ਹੈ, ਆਹ ਕੰਮ ਨਿਬੇੜ ਕੇ ਚੱਲ ਫਿਰ, ਠੀਕ ਨੀ?
ਚੱਲ ਚੱਲੀਏ।
ਚੱਲ ਚੱਲ ਇਹ ਦੇਖੀਏ।
ਲਓ ਜੀ ਬਾਈ, ਅੱਜ ਜਵੀ ਆਪਣੀ ਤਿਆਰ ਹੈ ਨਾ, ਵਧੀਆ ਜੰਮੀ ਹੋਈ ਹੈ। ਤੇ ਤੀਹ ਕਿੱਲੋ ਬੀਜ ਪਾਇਆ ਨਾ ਆਪਾਂ ਨੇ, ਪੰਜਾਹ ਕਿੱਲੋ ਪਾਇਆ ਨੌ ਕੁ ਵਿੱਘੇ ਚ, ਤੀਹ ਦੇ ਵੀ ਘੱਟੇ ਹੋ ਗਿਆ।
ਹਾਂ, ਪੰਜਾਹ
ਤੇ ਆਹ ਪੈਪ ਲੱਗੇ ਵੇ ਲੋਡ ਕਰਨ, ਅੱਜ ਦੇਖਦੇ ਆ ਹੁਣ ਕਰਿਆ ਸੈੱਟ ਇਹ, ਬਾਕੀ ਚਲਾ ਕੇ ਦੇਖੂਗੇ ਹੁਣ।
ਹੋ ਜਾਣਾ ਸੈੱਟ ਹੋਣਾ ਹੁਣ ਫਿਰ ਸੂਈ ਜਾਊਗਾ।
ਪਤਾ ਨਹੀਂ ਫੇਰ ਪੱਟਣਾ, ਕੁਛ ਨਹੀਂ ਪਤਾ ਹਲੇ, ਖਬਰ ਪੱਟਣਾ ਹੀ ਪੈਣਾ ਦੁਬਾਰਾ।
ਨਹੀਂ ਪੱਟਣਾ ਪੈਂਦਾ ਯਾਰ, ਨਹੀਂ ਪੱਟਣਾ ਪੈਂਦਾ, ਨਹੀਂ ਪੱਟਣਾ ਪੈਂਦਾ।
ਹੂੰ ਹੂੰ ਪੱਕਾ ਭਰੋਸਾ ਏ।
ਕਾਲੇ ਭਰੋਸਾ ਹੀ ਆ।
ਮੈਨੂੰ ਕੱਚਾ ਕੰਮ ਲੱਗਦਾ ਹਲੇ ਵੀ ਹੈਂ।
ਹੁਣ ਕਿੱਥੇ ਪੱਟਣਾ ਹੋ ਜੂਗਾ ਇਹ? ਹੁਣ ਤਾਂ ਪੱਕਾ ਕੰਮ ਹੈ ਇਹਦਾ।
ਬਾਕੀ ਆਪਾਂ ਨੇ ਪਲਾਸਟਿਕ ਦੇ ਟੋਟੇ ਬਈ ਪਾਤਾ ਵਿੱਚੋਂ, ਲਾਤਾ ਮੂਰੇ, ਤੇ ਜਿਹੜਾ ਜੁਆਇੰਟ ਤਾਂ ਉਹ ਕਰਤਾ।
ਉਹ ਚਾਹੁੰਦਾ ਦਾ ਜਿਹੜਾ ਛਾਕ ਚੜਿਆ ਬਸ ਉੱਪਰ ਪਹਿਲਾਂ
ਆਹ ਚਾਹੁੰਦਾ ਤਾਂ ਛਾਕੜ ਜਿਹਾ ਆਪਾਂ ਨੇ ਸੈੱਟ ਕਰਤਾ। ਹੁਣ ਦੇਖਦੇ ਆ ਮੋਟਰ ਚਲਾਉਣੀ, ਚਾਬੀ ਵੀ ਪਾਣੀ ਮੰਗ ਰਹੀ ਆ, ਇੱਧਰ ਗੰਨੇ ਨੂੰ ਪਾਣੀ ਲੱਗਣਾ ਬੂਟਿਆਂ ਨੂੰ। ਹੁਣ ਚਲਾਉਂਦੇ, ਲਾਈਟ ਚੱਲਦੀ ਆ, ਮੋਟਰ ਚਲਾ ਕੇ ਦੇਖਦੇ ਆ ਵੀ ਹੁਣ ਚੌਂਦਾ ਤਾਂ ਨਹੀਂ ਹੈਗਾ। ਉਹ ਥੱਲੇ ਤੇ ਚਿੱਪ ਜਿਹਾ ਹੋ ਗਿਆ, ਚਲੋ ਤਾਂ ਪਾਣੀ ਖਿਚਾਈ ਕਰ ਦੇਣੀ ਉਹਨੇ ਨਾ।
ਖਿੱਚ ਲੈਣਾ ਫੇਰ ਫੇਰ ਆ। ਪਹਿਲਾਂ ਵੀ ਇੰਨਾ ਹੀ ਜਾਂਦਾ ਤਾ, ਹਾਂ, ਪਹਿਲਾਂ ਵੀ ਇੰਨਾ ਕੁ ਜਾਂਦਾ ਤਾ, ਪਹਿਲਾਂ ਕਿਹੜੀ ਜ਼ਿਆਦਾ ਦਾ ਪਾਣੀ।
ਹੂੰ
ਉਹ ਗੰਨੇ ਹੀ ਛੱਡਣਾ ਪਹਿਲਾਂ,
ਚਲਾ ਕੇ ਦੇਖ ਤੂੰ ਜਿੱਦੋਂ ਚੱਲਦਾ, ਜੇ ਨਾ ਲੀਕ ਹੋਇਆ ਪਾਣੀ ਫਿਰ ਗੰਨੇ ਨੂੰ ਚੱਲੀ ਜਾਣ ਦੇ।
ਇਹ ਅੱਧਾ ਗੰਨੇ ਹੀ ਛੱਡ ਦਿੰਦੇ, ਅੱਧਾ ਉੱਧਰ ਛੱਡ ਦਿੰਦੇ ਆ।
ਹੂੰ
ਹੋ
ਅੱਧਾ ਜਵੀ ਨੂੰ ਚੱਲੀ ਜਾਣ ਦੇ।
ਹੋਰ ਕਿਆ। ਇੱਕ ਤਾਂ ਸਾਲੇ ਪੱਥਰ ਹੀ ਬਹੁਤ ਪਾਏ ਵੇ ਸੜਕਾਂ ਵਾਲਿਆਂ ਨੇ ਆ, ਡੈੜ ਡੈੜ ਕਰਦੇ ਸਾਲੇ ਉੱਪਰ ਦੇ। ਕੀ ਨਾ ਮੈਂ ਤਾਂ ਵੈਸੇ ਸਾਰੇ ਸੜਕ ਸੜਕ ਬਣਾਤੀ ਪੱਕੀ। ਕਿਆ ਸਾਲੇ ਇੱਥੇ ਡੋਬਾ ਆਇਆ ਵੇ ਤਾਂ।
ਨਾਲੇ ਉਰੇ ਤਾਂ ਪਾਣੀ ਆਉਂਦਾ ਹੀ ਨਹੀਂ ਹੈਗਾ, ਉਰੇ ਤਾਂ ਪਾਣੀ ਆਉਂਦਾ ਹੀ ਨਹੀਂ।
ਹਾਂ
ਇੰਨੀ ਉੱਚੀ ਸੜਕ ਦੀ ਪਰ ਲੋੜ ਪਤਾ ਨਹੀਂ ਕਿਆ ਤੀ।
ਹਾਂ ਆਇਆ ਨੇ, ਇਹਨੇ ਮਾੜਾ ਜਿਹਾ ਗਿੱਲਾ ਜਿਹਾ ਹੋ ਕੇ ਇਹਨੇ ਸੈੱਟ ਆਉਣਾ ਮਾੜਾ ਜਿਹਾ ਗਾਰਾ ਜਿਹਾ। ਹੋ
ਹੂੰ ਹੂੰ ਚਲਾ ਹਲੇ ਇਹਨੂੰ ਆਇਓ, ਬਾਅਦ ਮੈਂ ਮਿੱਟੀ ਪਾਉਂਗੇ ਬਾਈ, ਇੰਨੀ ਕੁ ਰਹਿਣ ਦੇ।
ਹਾਂ, ਮਿੱਟੀ ਨਾ ਹੜਾ ਦੇਣੀ ਫਿਰ। ਆਹ ਇੱਕ ਪੰਗਾ ਥੋੜੋ ਆ।
ਹੂੰ
ਲੈ ਇਹਨੇ ਮਾਰਨੀ ਹੜਾ ਕੇ ਮਿੱਟੀ ਜਦੇ, ਇਹਨੇ ਮਿੱਟੀ ਜਦੇ ਹੜਾ ਦੇਣੀ, ਇਹਨੇ ਛੱਡਣੀ ਮਿੱਟੀ ਕਿਤੇ।
ਤੇ ਹੁਣ
ਥੈਲੇ ਲਾ ਕੇ ਇਹਦੇ ਬਰਾਬਰ ਮਿੱਟੀ ਪਾਉਣੀ ਪੈਣੀ ਆ ਹੁਣ ਆਏ, ਸਮਝਿਆ? ਜਿਹੜੀ ਇਹ ਸਾਈਡਾਂ ਮਿੱਟੀ ਇਹ ਹੜਾ ਦੇਣੀ ਇਹਨੇ ਫਿਰ।
ਚੱਲ ਦੇਖਦੇ, ਚਲੋ ਬਾਈ ਕਰਕੇ ਸੈੱਟ ਜਾਂ ਫਿਰ ਦੇਖਦੇ ਬਾਅਦ ਮੈਂ ਕਿਆ ਬਣਦਾ।
ਹਾਂ, ਇਹ ਜਿਹੜੀ ਆਏ ਪਏ ਨਫਾਏ ਨੇ ਇਹਨੇ ਕੁੱਤੇ ਨੇ ਸਾਲੇ ਨੇ। ਮੈਂ ਕਹੀ ਗਿਆ ਤੁਮਾ ਜੱਠਾ ਪੱਟ ਲੋ, ਜੱਠਾ ਵੱਟ ਕੇ ਸਿੱਧਾ ਮਾਰਨਾ ਤਾਂ ਸਾਲਾ ਚੱਲ ਪਾਸੇ ਉੱਥੇ ਸਿੱਧੀ ਰੌਲ ਪੈਂਦੀ ਤੇ ਇੱਥੇ ਪੱਟ ਜੱਠਾ ਭਰ ਕੇ ਕੱਟਦਾ। ਇਹ ਪੱਟਣਾ ਪੈਣਾ ਜਿੱਥੇ ਦੀ ਮੇਰੀ ਮੈਚ।
ਅਜਾ ਪਾਣੀ ਹਟਿਆ ਨਹੀਂ ਹੈਗਾ ਥੱਲੇ ਤੇ ਆਉਂਦਾ ਹੁਣ।
ਆਹ ਥੈਲਾ ਚੱਕ ਕੇ ਲਾ ਦੁਆਰੇ, ਆਹ ਥੈਲਾ ਤੂੰ ਇਹਨੂੰ ਲਾ ਦੁਆਰੇ ਲਾ ਰੱਖਦਾ, ਉੱਪਰ ਨੂੰ ਪਾਣੀ ਜਾਂਦਾ ਇਹਦੇ ਜਿਹੜਾ ਉਹ ਚਾਹੁੰਦਾ ਏ।
ਕਿਹੜਾ ਇਹਦਾ ਮਤਲਬ ਇਹ ਨਹੀਂ ਹੈਗਾ ਯਾਰ। ਪਰ ਨਹੀਂ
ਔਰ ਉਹਦੇ ਨਾਲੇ ਤੇੜ ਪੱਟੀ ਹੋਈ ਆ,
ਕਿਆ
ਔਰ ਇਹਦੇ ਖੂੰਜੀ ਤੇੜ ਪੱਟੀ ਵੀ ਜਿੱਥੇ ਆਹ ਥੈਲਾ ਰੱਖਦਾ ਏ। ਆਹ ਹੁਣ ਜ਼ਿਆਦਾ ਲੱਗ ਗਿਆ ਅੰਦਰ
ਨਿਕਲਣਾ ਹੀ ਹੈ ਜਾਉ ਦਾ ਬੱਚਾ ਪੁੱਤਰ।
ਬਸ ਠੀਕ ਆ, ਮਾੜਾ ਮੋਟਾ ਨਹੀਂ ਕੁਛ ਹੁੰਦਾ,
ਬਸ ਠੀਕ ਆ, ਹੁਣ ਦੇਖਦੇ ਆ ਪਾਣੀ ਲਾ ਦੂ, ਉਹਦੇ ਬਾਅਦ ਦੇਖਦੇ ਆ। ਨਹੀਂ ਪੱਟ ਭੰਨਣਾ ਇਹ, ਬਚਾਉਣਾ ਨਹੀਂ ਇਹ। ਉਹਨੂੰ ਬੈਂਟ ਪਾ ਕੇ ਕੋਲ ਲਿਆਉਂਗਾ ਇਹਦੇ ਬਸ। ਇਕੱਠਾ ਆਟ ਗਿਆ ਉਛਲ ਤੇ
ਉਹਦਾ ਪੱਤੇ ਲੱਗੇ ਹੋਏ ਤੇ।
ਹਾਂ ਲਹੂ ਪੀ ਲਿਆ ਸਵੇਰ ਦਾ ਹੀ ਕੰਮ ਪਰ ਹੋਏ ਵੇ। ਪਹਿਲਾਂ ਬੱਟਾ ਪਾ ਕੇ ਆਏ, ਹੁਣ ਇਹਦੇ ਪਰ ਲੱਗੇ ਪਏ ਜੱਦੇ। ਨਹੀਂ ਹੁਣ ਤਾਂ ਕੱਦਾ ਭਰ ਦੇਣਾ ਤਾਂ ਇਹ। ਅਜਾ ਰੋਟੀ ਦਾ ਪਾਣੀ ਹਾਂ ਬੜੇ ਪਏ ਬਸ ਕਾ ਬਾਹੋ ਤਾਂ ਹੁਣ ਰਹਿਣ ਦੇ ਨੂੰ ਯਾਰ, ਬਾਹੋ ਦਾ ਹਟ ਜਾ। ਓ ਬਾਹੋ ਤਾਂ ਹੁਣ ਵਿੱਚ ਨੂੰ ਕੱਢਣਾ ਹੁਣ ਡੰਡਾ ਹੈ
ਹਾਂ ਖੜ ਜਾ ਮਾੜਾ ਜਿਹਾ ਤੋਤਾ ਦੇਣ ਦੇ।
ਤੋਈ ਆ ਫਿਰ। ਗੰਨਾ ਪਾਣੀ ਮਾਰਦਾ, ਗੰਨੇ ਦਾ ਬੁਰਾ ਹਾਲ ਹੋਇਆ ਪਿਆ ਹੁਣ ਗੰਨੇ ਨੂੰ ਛੱਡਿਆ। ਇਧਰੋਂ ਜ਼ੋਰ ਮਾਰਨੇ ਨਾਲ ਉਹ ਡੌਲ ਨੂੰ ਦੇਖ ਲਾ, ਉਧਰ ਨਾ ਪਈ ਵੀ ਲੱਕਾ ਜਾ ਛੱਡ ਦੇ ਇਹਨੂੰ। ਹਾਂ
ਉਹ ਬੰਦ ਹੋ ਗਿਆ ਦੇਖ ਲੈ ਟੋਏ ਤੇ,
ਲੱਗੂਗਾ ਪਤਾ ਹੁਣ ਵੀ ਟੋਏ ਤੇ ਬੰਦ ਹੋਇਆ ਕਿਆ ਹੋਇਆ। ਇਹ ਤਾਂ ਲੱਗੂਗਾ ਪਤਾ ਹੁਣ। ਹੁਣ ਤਾਂ ਮਾੜਾ ਮੋਟਾ ਸੋਕਦਾ ਦਾ ਤੇ ਫਿਰ ਬੰਦ ਹੋ ਗਿਆ ਉਹ। ਜੇ ਹੋ ਜਾਵੇ ਵਧੀਆ ਹੈ। ਇਹਦਾ ਪਤਾ ਕਿਆ ਹੈ, ਨੱਕਾ ਨਾ ਐਂ ਫਟ ਗਿਆ, ਜਿੱਦਾਂ ਮੈਂ ਕਹਿੰਦਾ ਹੁਣ ਵੀ ਨੱਕਾ ਐਂ ਦਬਿਆ ਹੋਇਆ ਗੱਬੇ ਤੇ। ਇਹ ਨੱਕਾ ਥੱਲੇ ਦੇ ਲੀਕ ਹੈ ਇਹ।
ਤੇ ਪੈਪ ਦੀ ਜੜ ਚ ਵੀ ਲੀਕ ਹੋ ਗਿਆ।
ਜਿਹੜਾ ਪੈਪ ਐਂ ਖੜਾ ਕਰਿਆ ਉਹਦੀ ਜੜ ਤੇ ਲੀਕ ਹੈ। ਪਰ ਚੱਠਾ ਮੈਂ ਤਾਂ ਹੀ ਕਹਿੰਦਾ ਪੱਟ ਕੇ ਬੈਂਡ ਫਸਾ ਦੋ ਸਿੱਧਾ ਬਸ, ਹੋਰ ਕੋਈ ਚੱਕਰ ਨਹੀਂ ਤਾਂ ਹੈਗਾ। ਕਰਨਾ ਪੈਣਾ ਇਹ, ਏਦਾਂ ਨਹੀਂ ਸਰਨਾ ਇਹਦਾ ਹੈ। ਅੱਛਾ ਕਣਕ ਬੀਜਣੀ ਹੈ, ਕਣਕ ਬੀਜਣੇ ਨੂੰ ਪਈ ਆ ਉਹ ਪਿੰਡ, ਕਣਕ ਬੀਜਣੀ ਹੈ। ਜਾ ਉਹ ਰਹਿਣ ਦੇ ਪੈਰ ਭੰਨ ਦੇਣਾ ਪੈਪ ਯਾਰ, ਹੋਰ ਕੰਮ ਛੇੜ ਦੇਣਾ ਤੈਂ। ਕਹਾ ਵੀ ਮੰਨ ਲੈ ਕਰੂ ਕਿਸਦਾ। ਹਾਂ ਮੇਰਾ ਕੰਮ ਭੀ ਜਾਣਾ। ਚੱਲ ਲਾ ਕਰਦੇ ਸਮਾਨ,
ਲੱਗ ਗਿਆ
ਕਿਆ ਕਰਨਾ ਸਾਲਾ। ਸਾਰੇ ਕੰਮ ਵਾਲੀ ਵੈਸੇ ਤਾਂ ਭੈਣ ਚੋ ਖੇਤੀ ਨੂੰ ਰੂਹ ਨਹੀਂ ਕਰਦੀ ਕਰਨੇ ਨੂੰ, ਪਤਾ ਨਹੀਂ ਕਿਆ ਹੋ ਗਿਆ ਕਿਆ ਨਹੀਂ ਸਾਲੀ ਨੂੰ। ਕੋਈ ਕੰਮ ਨਹੀਂ ਸਾਲਾ ਲੋਟ ਆਉਂਦਾ, ਕੋਈ ਤਾਂ ਲੋਟ ਆਵੇ।
ਹੁਣ ਆਏ ਕਰ, ਹੈਲੋ, ਜਾ ਕੇ ਮਸ਼ੀਨ ਜੋੜ ਲਾ ਹੁਣ, ਕਣਕ ਬੀਜ ਦੇ ਜਿਹੜੀ ਰਹਿੰਦੀ ਆ। ਲਹੂ ਪੀਤਾ ਪਿਆ, ਪਹਿਲਾਂ ਉੱਠਣਾ ਹੀ ਨਹੀਂ ਇਹਨਾਂ ਨੇ। ਹਾਂ, ਤੂੰ ਕਿੱਧਰ ਦਾ ਅੱਜ?
ਮੈਂ ਪਹਿਲਾਂ ਗੁਰਦੁਆਰੇ ਗਿਆ ਸਵੇਰੇ, ਫਿਰ ਧੀਰਾ ਹੈ ਨਹੀਂ ਮੇਲਾ ਮੋਬਾਈਲ ਵਾਲਾ, ਉਹਦਾ ਉਹ ਮੁੰਡਾ ਹੋਇਆ ਤਾਂ ਉਹਦਾ ਮੁੰਡਾ ਉਰੇ ਉਰੇ ਪਿੰਡ ਦਾ ਆਪਣੇ ਉਰੀ ਸਹੁਰੇ ਉਹਦੇ, ਉਹ ਉਹਦਾ ਉਹਦਾ ਛੱਡ ਕੇ ਆਉਂਦਾ ਸਮਾਨ ਸਮੂਨ ਦਾ ਖਾਸਾ ਜੱਦਾ ਉਰੀ ਤਾਂ।
ਹਾਂ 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 ਹਾਂ, ਅੱਛਾ ਅੱਛਾ ਅੱਛਾ, ਉਰੀ ਤਾਂ ਜੱਦਾ। ਅੱਛਾ, ਉੱਥੇ ਸਮਾਨ ਛੱਡ ਕੇ ਆਇਆ ਹੋਣਾ ਫਿਰ।
ਹਾਂ, ਉਹਦੇ ਪਿੰਡ ਸਮਾਨ ਛੱਡ ਕੇ ਆਇਆ ਸਾਰਾ ਮੁੰਡਾ ਛੱਡ ਕੇ ਆਇਆ ਉਹਦਾ ਨਾਲ ਸਮਾਨ।
ਠੀਕ ਹੈ ਠੀਕ ਹੈ ਠੀਕ ਠੀਕ ਹੈ।
ਫਿਰ ਆ ਕੇ ਸੋਨੀ ਦਾ ਫੋਨ ਆਇਆ, ਕਹਿੰਦਾ ਵੀ ਮੈਂ ਫੋਨ ਲਿੱਤਾ ਨਵਾਂ ਨਵਾਂ
ਕਿਹੜਾ ਸੋਨੀ? ਅੱਛਾ ਹਾਂ ਠੀਕ ਹੈ,
ਚਾਚਾ, ਕਹਿੰਦਾ ਮੈਂ ਦੂਆ ਫੋਨ ਨਾਲ ਲਿਆ ਵੀ ਮੈਂ ਵਾਪਸ ਮੋੜਨਾ ਸ਼ਾਮ ਤੱਕ, ਵੀ ਉਹਦਾ ਸਾਰਾ ਡਾਟਾ ਡਾਟਾ ਕੱਢ।
ਹਾਂ
ਬਸ ਡਾਟਾ ਕੱਢ ਕੇ ਵਿਹਲਾ ਹੋਇਆ, ਹੁਣ ਤੇਰੇ ਕੋਲ ਆ ਗਿਆ।
ਠੀਕ ਹੈ। ਮੈਂ ਵੀ ਦੇਖਦਾ ਡਾਕਟਰ ਨੂੰ, ਡਾਕਟਰ ਨੂੰ ਕਿਹਾ ਵਾ ਫੋਨ, ਡਾਕਟਰ ਦਾ ਫੋਨ ਆਇਆ ਨਹੀਂ। ਕਹਿੰਦਾ ਮੈਂ ਆਇਆ ਅੱਧੇ ਘੰਟੇ ਤੇ ਇੱਕ ਵੱਜ ਗਿਆ, ਹੁਣ ਤੇ ਨਹੀਂ ਆਇਆ ਹੈਗਾ। ਐ ਟਾਈਮ ਤੇ ਕੰਮ ਗਿਆ ਹੋਣਾ ਸਵਾਹ ਹੋਣਾ, ਐ ਨਹੀਂ ਦਿਹਾੜੀ ਲੈ ਲਈ ਸਾਡੀ।
ਉਹਦੇ ਦਿਨ ਛੋਟੇ ਆ, ਇੱਕ ਵੱਜ ਗਿਆ ਯਾਰ।
ਇੱਕ ਦਿਨ ਛੋਟਾ ਇਹ ਦਿਹਾੜੀ ਉਹ ਲੈ ਲਈ ਇਹਨੇ। ਇਹਨੂੰ ਕਿਹਾ ਮੈਂ ਕਿਹਾ ਬੂਟੇ ਵਾਹ ਦੇ ਤੂੰ ਪਹਿਲਾਂ, ਬੂਟੇ ਭਰਦੇ ਚੱਲ ਚੋਇਆ ਪਾਣੀ ਉਰੇ ਪੈ ਜਾਊਗਾ ਜਵੀ ਚ।
ਹਾਂ ਹਾਂ,
ਜੇ ਬੂਟੇ ਵਾਹੇ ਪਏ ਹੁੰਦੇ ਪਾਣੀ ਉੱਧਰ ਹੀ ਛੱਡ ਦੇਣਾ ਤਾਂ ਪਹਿਲਾਂ, ਉਹ ਭਰ ਦੇਣਾ ਤਾਂ।
ਇਹ ਪਾਣੀ ਲੀਕ ਕਿੱਥੇ ਕਰਦਾ ਪਾਣੀ, ਲੀਕ ਤਾਂ ਕਰਦਾ ਹੀ ਨਹੀਂ ਪਾਣੀ ਕਿਸੇ ਪਾਸੇ।
ਹੁਣ ਤਾਂ ਹੋ ਗਿਆ ਬੰਦ ਸਾਲਾ, ਹੁਣ ਪਤਾ ਨਹੀਂ, ਹੁਣ ਤਾਂ ਹੋ ਗਿਆ ਥੈਲਿਆਂ ਵਾਲਾ ਹੀ ਆ, ਹੁਣ ਹੋਰ ਹਟ ਗਿਆ। ਹਟ ਜਵੇ ਵਧੀਆ ਹੈ। ਹੁਣ ਤਾਂ ਪੈਪ ਵੀ ਲੈ ਜਾਂਦਾ ਸੱਤ ਅੱਠ ਸੌ ਰੁਪਈਆ। ਹੋ ਹਾਂ ਟੁੱਟਿਆ ਵਾ ਇਹਦਾ। ਠੀਕ ਹੈ ਵਾ ਠੀਕ ਹੈ, ਇਹਨੂੰ ਭਰਨ ਦੇ ਪਹਿਲਾਂ ਫੇਰ ਛੱਡ ਦੇ ਜਵੀ ਨੂੰ। ਜਵੀ ਪਾਣੀ ਮੰਗਦੀ, ਪੀਲੀ ਹੋਈ ਪਈ ਹੈ। ਮੈਂ ਰੇ ਹੁਣ ਬਾਅਦ ਵਿੱਚ ਛੱਡੂਗੇ ਇਹਦੇ ਮੈਂ।
ਲਾ ਦੇ ਪਾਣੀ ਫਿਰ।
ਹੁਣ ਛੱਡ ਦੇਣਾ ਬਾਹ, ਗੰਨਾ ਭਰ ਦਵਾਂ ਪਹਿਲਾਂ, ਪਪੂਲਰ ਆ ਸੁੱਕਦੇ ਆ ਯਾਰ, ਪੱਤਾ ਝੜਨ ਲੱਗ ਗਿਆ ਇਹਨਾਂ ਦਾ। ਝੜਨਾ ਤਾਂ ਇਹੋ ਆ ਪੱਤਾ ਹੁਣ।
ਟਾਈਮ ਵੀ ਆ ਗਿਆ, ਪਾਣੀ ਉਹ ਨਹੀਂ ਲੱਗਿਆ ਹੈਗਾ ਇਹਨਾਂ ਨੂੰ, ਦੋ ਮਹੀਨੇ ਹੋ ਗਏ ਪਾਣੀ ਨੀ ਲੱਗਿਆ।
ਹੋਰ ਆ ਜਾਂ ਭਰ ਦੇਣਾ, ਇੱਕ ਘੰਟਾ ਪੈਂਦਾ ਇਹਦੇ ਮੈਂ ਪਾਣੀ ਪੂਰਾ, ਸਵਾ ਘੰਟਾ। ਉੱਧਰ ਇੱਕ
ਪਾਣੀ ਦੀ ਖਿਚਾਈ ਤਾਂ ਪੂਰੀ ਕਰਦਾ ਪੈਪ।
ਖਿਚਾਈ ਤਾਂ ਪੂਰੀ ਆ ਹੁਣ, ਖਿਚਾਈ ਤਾਂ ਪੂਰੀ ਆ ਪੈਪ ਦੀ। ਬਾਹੀ ਕੰਮ ਹੈ ਨੁਕਸ ਜਿਹੜਾ ਹੁਣ ਹੈਗਾ ਇਹਦੇ ਚ। ਉਹ ਪੈਪ ਮੈਂ ਵੱਢ ਕੇ ਲਾ ਦੂੰਗਾ ਇੱਧਰ, ਥੱਲੇ ਹੀ ਲਾ ਦੇ ਕਰੂ ਇੱਕ ਪਾਸੇ, ਠੀਕ ਨਹੀਂ ਗੱਲ? ਇੱਧਰ ਥੱਲੇ ਹੀ ਲਾ ਦੇ ਕਰੂਗੇ ਕਿਤੇ ਨੂੰ। ਉਹ ਪੈਪ ਉੱਧਰ ਲਾ ਦੂੰਗੇ ਵੱਢ ਕੇ। ਜੇ ਚੱਠਾ ਬਣਾਉਣਾ ਪੈ ਗਿਆ ਤਾਂ ਨਵਾਂ ਹੀ ਬਣਾਉਂਗੇ ਚੱਠਾ, ਨਾਲੇ ਛੋਟਾ ਕਰ ਦੂੰਗੇ ਇਹਨੂੰ, ਉੱਚਾ ਕਰ ਦੂੰਗੇ ਮਾੜਾ ਜਿਹਾ, ਇਹ ਖੇਤ ਦੇ ਬਰਾਬਰ ਏ। ਠੀਕ ਨਹੀਂ ਗੱਲ? ਲਿਆ ਵੇ ਥੱਲੇ ਤੇ ਇਹਨੂੰ ਹੈ ਆ ਉੱਚਾ ਕਰਦੇ ਸੜਕ ਦੇ ਬਰਾਬਰ ਨਾਲ।
ਸਪਰੇਅ ਕਰਨੇ ਨੂੰ ਬਣਾਵੇ ਇਹਨੂੰ ਉੱਚਾ, ਸਪਰੇਅ ਵੀ ਹੋ ਜਵੇ ਜਿਹੜੀ ਪੰਪ ਤੱਕ ਆ ਭਰ ਕੇ ਸਪਰੇਅ ਕਰ ਲੈ ਇੱਧਰਲੇ ਖੇਤ ਨੂੰ ਇਹਨੂੰ, ਉਹ ਉੱਥੇ ਪੰਪ ਭਰ ਲਈ।
ਹੋਰ ਕਿਆ, ਜਾਂ ਚੱਠਾ ਬਣਾਉਣਾ ਜਦੇ ਕੰਮ ਹੋਣਾ ਹੈ ਸਾਰੇ ਹੀ। ਚੱਠਾ ਵੀ ਉਰਾ ਆਉਣਾ ਆਪਣਾ, ਜਦੇ ਕੰਮ ਕਰਨਾ ਇਹ ਕਰਨਾ ਹੈ ਸਾਲਾ ਧਾਨਾਂ ਤੇ ਪਹਿਲਾਂ। ਧਾਨਾਂ ਤੇ ਕਿਆ ਪਹਿਲਾਂ ਕਿ ਇੱਥੇ ਧਾਨ ਧਾਨ ਤਾਂ ਫੇਰ ਨਹੀਂ ਲੱਗਣੇ ਸਾਲੇ, ਗੰਨਾ ਲਾ ਦੇਣਾ।
ਬੂਟੇ ਪਾਣੀ ਮੰਗਦੇ, ਉਧਰਲੇ ਮੰਗਦੇ, ਉਧਰ ਸੌਦੇ ਵਾਲਾ ਕਹਿੰਦਾ ਬੂਟੇ ਭਰ ਦੋ। ਮੈਂ ਸਾਡਾ ਟਾਈਮ ਤਾਂ ਲੱਗੇ ਮਾੜਾ ਜਿਹਾ, ਭਰ ਦਿੰਦੇ ਯਾਰ, ਖੜ ਜਾ ਹਲੇ। ਠੀਕ ਨਹੀਂ ਗੱਲ? ਮੈਂ ਭਰਦੇ ਆ ਤੇਰਾ ਪੈਪ ਕਬੂਲਰ ਵੀ ਭਰ ਦੇਣੇ ਤੇਰੇ। ਆਹ ਉਹ ਪਿੰਡ ਕਿਹੜੀ ਬੀਜਣੀ ਕਣਕ?
ਦੇਖਦੇ ਆ, ਜਾ ਕੇ ਬੀਜਦੇ ਆ ਹੁਣ,
ਚੱਲ
ਚਲੋ
ਥੋੜਾ ਟਾਈਮ ਲੱਗਣਾ।
ਦੇਖੀਏ ਹੁਣ। ਹਾਂ ਚੱਲ ਫਿਰ ਚੱਕ ਸਮਾਨ, ਸਮਾਨ ਤਾਂ ਅੰਦਰ ਰੱਖ।
ਹੋਰ ਚੱਲ ਚੱਲੀਏ।
ਉਸ ਨਾਲ ਪੈਪ ਗਿੱਲੇ ਹੋ ਜਾਂਦੇ ਸਾਲੇ।
ਪਹਿਲਾਂ
ਥੈਲੇ ਤਾਂ ਫਿਰ ਥੈਲਾ ਪੈ ਜਾਣਾ ਉਰੇ, ਥੈਲਾ ਹੀ ਪੈ ਜਾਣਾ ਫਿਰ।
ਪਹਿਲਾਂ ਕਿੱਲੇ ਦਾ ਬੰਨਿਆ ਹੋਇਆ।
ਹਾਂ ਦੁਆੜਾ ਇਹ ਥੈਲਾ ਬੰਨਿਆ ਵਾ ਕਿੱਲੇ ਦਾ ਉੱਥੇ ਕਿੱਥੇ ਬੰਨਿਆ ਥੈਲਾ?
ਹਾਂ ਹਾਂ
ਬਿੰਦਰਾਂ ਤੇ
ਹੂੰ
ਲੈ।
ਕੀ ਹੋਇਆ?
ਉਹ ਉਸ ਮਾ ਖਾਲੇ ਪੈਰ ਪੈਪ ਜਾਮ ਹੋ ਜਾਂਦੇ ਆ, ਪਤਲਾ ਜਿਹਾ ਡਾਏ ਦਾ ਲਾ ਕੇ ਨਾ ਉਹ ਜਾਮ ਹੋ ਜਾਂਦੇ ਆ ਉਸ ਮਾ। ਉਸ ਹੁਣ ਅੰਦਰ ਤਾਂ ਖੜਦਾ, ਅੰਦਰ ਬਾਦੀ ਆ ਉਸ ਜਾ ਕੇ ਫੇਰ ਉਹੀ ਅੱਧਾ ਘੰਟਾ ਸਾਲਾ ਖਰਾਬ ਹੁੰਦਾ ਪਹਿਲੇ। ਹਾਂ ਇੱਕ ਤਾਰ ਲਿਆਂਦੀ, ਤਾਰ ਨੂੰ ਜੰਗ ਲੱਗੀ, ਤਾਰਾਂ ਹੀ ਲੱਜੀ ਮੁੜ ਕੇ।
ਆ ਟੈਰਾ ਪਾ ਨਿਸ਼ਾਨ ਪਿਆ ਵਾ।
ਆ ਕੱਲ ਦੇ ਨਗਰ ਕੀਰਤਨ ਦੇ ਜਿੱਥੇ ਮਾੜਾ ਮੋਟਾ ਚਾਹ ਜੁੜਾ ਤਾ ਉੱਥੇ ਪਏ ਵੇ ਆ ਇਹ।
ਤਾਰ ਮੈਂ ਇੱਥੇ ਹੀ ਘੇਰੀ ਆ ਕਿਤੇ ਉਰੇ।
ਚੱਲ ਹੁਣ ਪੈ ਗਿਆ ਲੈਣਾ ਤਾਰ ਤੇ, ਹੁਣ ਚੱਲ ਦੇਖ ਝੁੱਟੀ
ਹਲੇ ਖੜ ਜਾ ਮੜਾ ਜਾ, ਮੈਂ ਤਾਂ ਕਹਿੰਦਾ ਖੜ ਜਾ ਮੜਾ, ਸੁੱਕ ਲਾਣ ਦੇ, ਹਵਾ ਜੀ ਵੱਜ ਜਾਣੀ ਪਾਈਪਾਂ 'ਚ।
ਹੈ। ਸਕਾ ਲਾ ਫਿਰ, ਸਕਾ ਲਾ ਦੌੜਾ ਹੀ ਸੋਚ ਲਾ ਲਾ ਲੈ ਕੇ ਫੁੱਲ ਫੁੱਲ ਹੀ ਤੇ ਸਾਰੇ ਹੀ ਜਿਹੜੇ ਲੱਗੇ ਵੇ ਤੇ ਸਾਰੇ ਹੀ ਲਾ ਲੈ ਗਏ। ਮੈਂ ਕਿਹਾ ਇਹਦਾ ਹੈਗੇ ਖੇਤ ਮਾ ਭਾਈ, ਲਾ ਲੈ ਜਾਓ ਆਪਣੇ ਘਰਾਂ ਤੇ ਹੁਣ ਜਾ ਕੇ ਮੋੜ ਕੇ ਆਉਣੇ ਹੁਣੇ ਆ ਹਨਾ। ਆ ਇੱਕ ਰਹਿ ਗਿਆ ਲੱਗਿਆ ਮੂਰੇ
ਕਿਹੜਾ?
ਆ ਰਹਿ ਗਿਆ ਗੱਪੇ ਵਾਲਾ ਆ ਦੇਖ, ਆ ਦੇਖ ਲੈ ਲੈ ਆ ਰਹਿ ਗਿਆ ਇੱਕ, ਬਾਕੀ ਸਾਰੇ ਹੀ ਲੈ ਗਏ ਉਹ।
ਇੰਨਾ ਕੁ ਤਾਂ ਬਣਦਾ ਵੀ ਤਾਂ ਹਿੱਸਾ, ਇੰਨਾ ਕੁ ਹਿੱਸਾ ਤਾਂ ਬਣਦਾ ਵੀ ਤਾਂ ਇੱਕ ਅੱਧੇ ਫੁੱਲ ਦਾ।
ਹੈਂ ਆ ਉਹਦੀ ਨੰਬਰ ਪਲੇਟ ਵੀ ਲਵਾ ਦੇ ਹੁਣ।
ਲਵਾ ਦੂੰਗਾ ਘਰਾਂ ਪਈਆਂ।
ਨੰਬਰ ਪਲੇਟਾਂ ਘਰੇ ਪਈਆਂ, ਨੰਬਰ ਪਲੇਟ ਨਹੀਂ ਲੱਗਦੀ
ਆਹ ਪੀਪੀਆਂ ਬਹੁਤ ਔਖੀਆਂ ਉਤਰਨੀਆਂ।
ਤਾਂ ਫੇਰ ਸਾਰੀ ਤੂੰ ਹੁਣ ਰੰਗ ਰੁੰਗ ਨਾ ਛੇੜਦੀ ਦਾ ਹੌਲੀ।
ਨਾ ਨਾ, ਉਹ ਨਹੀਂ।
ਉਹ ਤਾਂ ਲਾ ਗਏ ਸਾਰੀਆਂ ਹੀ ਉਹ ਇੱਧਰ ਹੋਣੀ ਛਤਰੀ ਉੱਚੀ ਜਗ੍ਹਾ, ਬਾਕੀ ਤਾਂ ਲਾ ਗਏ। ਚੱਲ ਕਰ ਸਟਾਰਟ, ਮੈਂ ਦੇਖਾਂ ਪਾਣੀ ਫਿਰ ਜਾ ਕੇ।
ਹਾਂ,
ਕਰ ਚੱਲ ਨਾਲ ਦੇਖ, ਜੇ ਬੀਜ ਲੂੰਗਾ ਤਾਂ ਦੇਖ ਲੈ।
ਪੈਪ ਤਾਂ ਦੇਖ ਲੈ ਮੜੇ ਚੱਲਦੇ, ਉਹੀ ਕੰਮ ਹੋ ਜਾਣਾ ਫੇਰ।
ਪੈਪ ਚੱਲ ਪੈਣੇ ਕੋਈ ਗੱਲ ਕਰ ਪੈਪ ਦਾ ਘੋਲ ਤਾਂ ਸੁੱਟ ਦੇ। ਉੱਥੀ ਤੇ ਲਾਈ, ਉੱਥੀ ਤੇ ਲਾਈ ਹੁਣ। ਚੱਲ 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 ਉੱਥੀ ਤੇ ਉਸ ਕਰਕੇ ਖੜਦੇ ਨਹੀਂ, ਖੜ ਨਹੀਂ ਸਕਦੇ। ਉਸ ਲੱਗ ਜਾਂਦੀ ਨਾ ਯਾਰ ਪੈਪ ਨੂੰ, ਉਸ ਤੋਂ ਪੈਂਦੀ ਸਿੱਧੀ ਅੰਦਰ ਪਸ਼ਬਾ ਕਿੰਨੀ ਨੂੰ ਸ਼ੈੱਡ ਦਾ ਮੂੰਹ ਹੈ। ਐ ਤਾਂ ਪੱਲੀ ਪਾਈ ਵੀ ਤੀ ਯਾਰ। ਚੱਲ ਹੋਈ ਆ।
ਪੈਪ ਤੋਂ ਮਾਰ ਪੈ।
ਠੀਕ ਹੈ।
ਰਹਿਣ ਦੇ ਤੂੰ,
ਬੀਜ ਦੇਖ, ਬੀਜ ਗਿਰਦਾ ਬਸ
ਪਰਾਲੀ ਵਿੱਚੇ ਬਾਈ ਵੀ ਰਹਿ ਹੀ ਆ।
ਠੀਕ ਹੈ। ਦਾਣਾ ਸਿੱਧੇ ਦਮਾ ਖੁੰਝਾ ਪਰ ਗੈਲ ਦੀ ਗੈਲ ਲਾਈਨ ਫੁਆਰ ਪਿਆ ਇੱਕ ਵਾਰੀ ਗੰਨਾ ਗੁੰਨਾ ਸਾਰੇ ਧੋ ਜਾਣੇ, ਰਾਤ ਰਾਤ ਸੁੱਕ ਜਾਣਾ ਫਿਰ ਐਨ। ਠੀਕ ਨੀ ਗੱਲ? ਆਹ ਇੱਕ ਵਾਰੀ ਧੋ ਹੋ ਗਿਆ ਫਿਰ ਐਨ ਸੁੱਕ ਜਾਣਾ ਇਹਨੇ। ਜੇ ਕਿਤੇ ਸਵੇਰ ਦੇ ਦੇਖ ਲੈਂਦੇ ਤਾਂ ਵੀ ਗੱਲ ਬਣ ਜਾਣੀ ਸੀ। ਦਸ ਮਿੰਟ ਖੜਾ ਆਂਦੇ ਇਹਨੂੰ। ਹੁਣ ਇੱਕਾ ਨਹੀਂ ਕਰੇਗਾ ਨਾ, ਧੋ ਕੇ ਖੜਾਵੇ ਇਹਨੂੰ। ਇੱਕ ਥੋੜਾ ਆਏ ਨਾ ਪਾਸੇ ਪਾ ਚੱਲਦੀ ਆ, ਪਾਸੇ ਪਾ ਸਿੱਧੀ ਸੈੱਟ 'ਚ ਵੱਜਦੀ ਜਾ ਕੇ ਤੇ ਪੱਲੀ ਵੀ ਆ ਕਰੂਗੀ, ਇੱਕ ਉਸ ਬਹੁਤ ਪੈਂਦੀ ਹੈ। ਰੇਹ ਦਾ ਸਾਲਾ ਉਈਓ ਪਾਣੀ ਛੱਡ ਦਿੰਦਾ। ਆਹ ਪਰਾਲੀ ਪਰੂਲੀ ਦਾ ਰੋਲ ਤੀ ਅੱਗੇ ਵਿੱਚ ਜਿਹੜੀ ਸਾਲੀ ਇੰਨੀ ਪਰਾਲੀ ਸੀ ਦੇਖ ਲੈ, ਆ ਵਿੱਚੇ ਰੇਹ ਬਣਾਤਾ ਸਮਝ ਲੈ ਤੇ ਚਾਹੀਦੀ। ਮੈਂ ਕਹਿੰਦਾ ਵਿੱਚੇ ਪਾਉਣੀ ਸਹੀ ਰਿਆਉਣੀ ਕਰਦੇ ਬਾਹ ਕੇ, ਹੈ ਕਿ ਨਹੀਂ? ਸੁਪਰ ਸੀਡਰ ਮਾਰ ਇੱਕ ਵਾਰੀ ਪਾਣੀ ਛੱਡ ਦੇ ਬਸ, ਨਾ ਸਾਲੀ ਜੰਮਣੀ ਦੀ ਧੜਕੋ ਨਾ ਕਾਹੇ ਦੀ। ਆਹ ਕਰਦੇ ਕੰਮ ਵਾਲਾ ਇੱਕ ਲਾਸਟ ਆਪਣਾ ਬਾਅਦ ਮਾ। ਹਾਂ ਹੁਣ ਕਿਆ ਕਰੂਗਾ ਬੰਦਾ? ਧੁੰਦੇ ਧੁੰਦ ਫਿਰਦੀ ਸਾਲੀ, ਧੁੰਦ ਜੀ ਸਾਲੀ ਫੇਰ ਆ ਗਈ ਦੇਖ ਲੈ। ਦੋ ਘੰਟੇ ਧੁੱਪ ਨਹੀਂ ਨਿਕਲਦੀ ਹੈਗੀ, ਜਦੇ ਧੁੰਦ ਆ ਜਾਂਦੀ ਹੈ। ਇਹਨੂੰ ਪੁੱਛਦਾ ਮੈਂ ਜਾਵਾਂ ਨਹੀਂ ਫਿਰ ਨੱਕਾ ਦਾ ਦੇਖਾਂ ਮੈਂ ਤਾਂ ਪਾਣੀ ਦੇਖਾਂ ਉੱਥੇ ਗਿੱਲੇ ਖੇਤ ਨਾ ਗਿੱਲਾ ਹੋ ਜਾਵੇ ਸਾਲਾ। ਗੰਨੇ ਨੂੰ ਪਾਣੀ ਛੱਡਿਆ ਮੈਂ ਇੱਕ ਵਾਰੀ ਛੱਡ ਕੇ ਸਾਰੇ ਭਰ ਕੇ ਫਿਰ ਆਪਣਾ ਆ ਜਾਊਂਗਾ। ਠੀਕ ਨਹੀਂ ਗੱਲ? ਜਿਹੜਾ ਘੰਟਾ ਪੈਣਾ ਗੰਨੇ ਨੂੰ ਸਾਰੇ ਇਕੱਠੇ ਛੱਡ ਕੇ ਭਰਿਆ ਭਰ ਕੇ ਆ ਜਾਣਾ ਮੈਂ ਫਿਰ ਕੋਲ ਖੜ ਜੂੰਗਾ ਉਹਦੇ ਦਸ ਮਿੰਟ। ਆਹ ਅਸਲ ਮੈਂ ਉਦਣੇ ਪਾ ਦਿੰਦਾ ਬੀਜ ਵਧੀਆ ਨਹੀਂ ਤਾਂ ਜੰਮਿਆ ਹੋਣਾ ਦੀ ਹੁਣ ਨੂੰ। ਇਹ ਕਹਿੰਦਾ ਗਿੱਲਾ ਹੈ ਖੇਤ ਹੈ, ਜੰਮਿਆ ਹੋਣੀ ਦੀ ਤੇ ਮੈਂ ਕਹਿੰਦਾ ਕਹਿੰਦਾ ਹਵਾ ਲੱਗ ਜੂਗੀ ਮਾੜੀ ਜੀ।
ਹੋਰ ਕਿਆ ਜੰਮਣ ਦੇ।
ਥੋੜਾ ਘੱਟ ਲਾ ਲੈਂਦਾ ਬਸ। ਹੈ ਇਹਦਾ ਤਵੀ ਜਾਮ ਹੁਣ ਤੇ ਆ ਵੀ ਮਿੱਟੀ ਨਾ ਫਸੇ ਵਿੱਚ, ਮਿੱਟੀ ਤਾਂ ਫਸੀ ਹੋਣੀ ਕਿਸੇ ਤਰ੍ਹਾਂ ਉੱਪਰੇ ਨਾ ਦਿਖਦੇ, ਦੇਖ ਲੈ। ਮਾਰ ਤੇ ਮਰੇ ਨੂੰ ਹੁਣ ਕੀ ਆ ਸ਼ਾਮ ਨੂੰ ਗੋਡੂੰਗਾ ਇਹਨਾਂ ਨੂੰ ਬੂਝਾਂ ਨੂੰ। ਇਹ ਮੈਂ ਗਸੇ ਨਾ ਸਣ ਜੇ ਲਾਉਣੇ ਇੱਧਰ। ਇਹਨੂੰ ਵੀ ਬਾਹਰ ਦਊਗਾ ਕਹਿੰਦੇ ਹੁਣ ਇਹਨੂੰ ਕਹਿ ਕੇ ਜਾਣਾ ਕਿਤੇ ਫੇਰ ਛੱਡ ਦੇਵੇ ਇਹਨੂੰ, ਫੇਰ ਰੂਟਾ ਬੀਟਰ ਪਾਉਂਦਾ ਫਿਰੂੰਗਾ। ਠੀਕ ਨਹੀਂ ਗੱਲ? ਪੈ ਟਾਇਰ ਚੱਕ ਕੇ ਇਹਨੂੰ ਬਾਹ ਦੂਗਾ ਸਾਰੇ ਨੂੰ ਐਨ ਸਵਾਰ ਕੇ ਡੂੰਘਾ ਜਿਹਾ ਰੱਖ ਕੇ ਬਣ ਜੂਗੀ ਗੱਲ ਐਨ ਫਿਰ। ਹਾਂ, ਧੁੰਦ ਕਿੰਨੀ ਆ ਗਈ ਉਹ ਭਾਈ,
ਇਹ ਧੁੰਦਾ ਕਿ ਧੂਆਂ ਹੈ?
ਧੂੰਆਂ ਜਿਹਾ ਹੀ ਲੱਗਦਾ ਸਾਲਾ ਧੁੰਦ ਜੀ ਹੈ।
ਇੱਧਰ ਦੇਖ ਕੇ ਆਇਆ ਮੈਂ ਕਹਿੰਦਾ ਤੈਨੂੰ ਕਿਆ ਦੇਖ ਕਿਆ ਦਿਖ ਰਿਹਾ, ਦੱਸ ਕਿਆ ਹੈ ਦਿਖਦਾ?
ਤੁਰਦਾ ਨਾ ਊਂ ਤਾਂ ਲੱਗਦਾ ਨਹੀਂ ਤੁਰਦਾ ਕੁਛ।
ਧੂਆਂ ਹੈ ਉਹ ਦਿਖਦਾ ਨੀ ਨੰਗੀ ਅੱਖਾਂ ਨਾਲ, ਕੈਮਰਾ ਦਿਖਾ ਰਿਹਾ ਧੂਆਂ ਹੈ।
ਹਾਂ ਹਾਂ।